ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਰਬੱਤ ਦੇ ਭਲੇ ਦੇ ਲਈ, ਸਮਾਜ ਦੇ ਭਲੇ ਦੇ ਲਈ, ਨਸ਼ਿਆਂ ਤੋਂ ਬੱਚਿਆਂ ਤੋਂ ਦੂਰ ਰਹਿਣ ਦੇ ਲਈ ਸਾਡੇ ਥਾਣਾ ਨੰਬਰ ਡਿਵੀਜ਼ਨ ਦੇ ਜਿਹੜੇ ਐਸਓਚ ਸਾਹਿਬ ਨੇ, ਉਹਨਾਂ ਨੇ ਆਪਣੇ ਥਾਣੇ ਵਿੱਚ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਾਇਆ।
ਡੀਐਸਪੀ ਆਫਿਸ ਦੇ ਵਿੱਚ ਜਿਹੜਾ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ, ਇਹ ਸਾਰੇ ਕਮਿਸ਼ਨਰੇਟ ਦੀ ਪੁਲਿਸ ਲਈ ਤੇ ਪਬਲਿਕ ਦੀ ਜਿਹੜੀ ਹੈ ਉਹਨਾਂ ਦੀ ਸਿਹਤਯਾਬੀ ਲਈ ਤੇ ਕਾਨੂੰਨ ਵਿਵਸਥਾ ਠੀਕ ਰਹਿਣ ਤੇ ਉਸ ਲਈ ਜਿਹੜਾ ਇਹ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਾਇਆ।
ਐਦਾਂ ਦਾ ਹਰੇਕ ਉਪਰਾਲਾ ਹਰੇਕ ਥਾਣਿਆਂ ਵਿੱਚ ਹੋਣਾ ਚਾਹੀਦਾ, ਤਾਂ ਜੋ ਵੱਧ ਤੋਂ ਵੱਧ ਨਸ਼ਿਆਂ ਨੂੰ ਦੂਰ ਕੀਤਾ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਇਸ ਵੇਲੇ ਹੈਗੇ ਅਸੀਂ Ludhiana ਸ਼ਹਿਰ ਦੇ Division No. ਸੱਤ ਏਸੀਪੀ ਦਫ਼ਤਰ ਦੇ ਵਿੱਚ ਸੁੱਖ ਸ਼ਾਂਤੀ ਦੇ ਲਈ ਅੱਜ ਜਿਹੜਾ ਵਾ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਗਿਆ। ਸਾਡੇ ਨਾਲ ਗੱਲ ਕਰਨ ਲੱਗੇ ਨੇ ਗੁਰਜੰਟ ਸਿੰਘ ਜੀ, ਆਓ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਤੁਸੀਂ, Division No. ਸੱਤ ਆਏ ਹੈਗੇ?
ਇਹ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਰਬੱਤ ਦੇ ਭਲੇ ਦੇ ਲਈ, ਸਮਾਜ ਦੇ ਭਲੇ ਦੇ ਲਈ, ਨਸ਼ਿਆਂ ਤੋਂ ਬੱਚਿਆਂ ਤੋਂ ਦੂਰ ਰਹਿਣ ਦੇ ਲਈ ਸਾਡੇ ਥਾਣਾ ਨੰਬਰ ਡਿਵੀਜ਼ਨ ਦੇ ਜਿਹੜੇ ਐਸਓਚ ਸਾਹਿਬ ਨੇ, ਉਹਨਾਂ ਨੇ ਆਪਣੇ ਥਾਣੇ ਵਿੱਚ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਅਤੇ ਲਗਭਗ ਇੱਕ ਘੰਟਾ ਅਸੀਂ ਕੀਰਤਨ ਕੀਤਾ। ਅਤੇ ਇਹਨਾਂ ਦਾ ਇੱਕ ਜਿਹੜਾ ਵਿਸ਼ੇਸ਼ ਜਿਹੜਾ ਉਪਰਾਲਾ ਇਹ ਸੀ ਕਿ ਸਮਾਜ ਦੇ ਵਿੱਚੋਂ ਨਸ਼ੇ ਖਤਮ ਹੋਣ, ਲੋਕ ਗੁਰੂ ਘਰ ਨਾਲ ਜੁੜਨ, ਗੁਰੂ ਦੀਆਂ ਖੁਸ਼ੀਆਂ ਲੈਣ, ਸਮਾਜ ਦਾ ਭਲਾ ਅਤੇ ਸਰਬੱਤ ਦੇ ਭਲੇ ਦੇ ਲਈ ਇਹ ਜਿਹੜਾ ਵਿਸ਼ੇਸ਼ ਜਿਹੜਾ ਪ੍ਰੋਗਰਾਮ ਸੀ, ਇਹ ਉਹਨਾਂ ਨੇ ਕਰਾਇਆ ਹੈਗਾ। ਅਤੇ ਅਸੀਂ ਉਹਨਾਂ ਦੇ ਨਾਲ ਪੂਰਾ ਸਹਿਯੋਗੀ ਹਾਂ। ਬੜੀ ਸਾਨੂੰ ਖੁਸ਼ੀ ਫੀਲ ਹੋਈ ਕਿ ਕਿਸੇ ਥਾਣੇ ਵਿੱਚ ਇਸ ਤਰ੍ਹਾਂ ਵੀ ਹੋਇਆ ਤਾਂ ਬਹੁਤ ਘੱਟ ਥਾਣਿਆਂ 'ਚ ਲਗਭਗ ਜਿਹੜਾ ਕੀਰਤਨ ਹੁੰਦਾ। ਅਤੇ ਅਸੀਂ ਅੱਜ ਉਹਨਾਂ ਨੂੰ ਬਹੁਤ, ਅਸੀਂ ਐਸ ਐਸ ਓ ਸਾਹਿਬ ਨੂੰ ਮਿਲੇ ਅਤੇ ਬਹੁਤ ਵਧੀਆ ਇਨਸਾਨ ਨੇ ਅਤੇ ਉਹਨਾਂ ਨੇ ਕੀਰਤਨ ਸਿਰ 'ਤੇ ਸਾਨੂੰ ਬਹੁਤ ਸਾਨੂੰ ਸਨਮਾਨ ਕੀਤਾ ਹੈਗਾ ਆ। ਉਹਨਾਂ ਦਾ ਅਸੀਂ ਵਿਸ਼ੇਸ਼ ਧੰਨਵਾਦ ਹਾਂ। ਐਦਾਂ ਦਾ ਹਰੇਕ ਉਪਰਾਲਾ ਹਰੇਕ ਥਾਣਿਆਂ ਵਿੱਚ ਹੋਣਾ ਚਾਹੀਦਾ, ਤਾਂ ਜੋ ਵੱਧ ਤੋਂ ਵੱਧ ਨਸ਼ਿਆਂ ਨੂੰ ਦੂਰ ਕੀਤਾ ਜਾ ਸਕੇ। ਸਾਡੀ ਜਿਹੜੀ ਨੌਜਵਾਨ ਪੀੜ੍ਹੀ, ਜੇ ਅਸੀਂ ਪੰਜਾਬ ਵੱਲ ਵੇਖੀਏ ਅਤੇ ਪੰਜਾਬ ਦੇ ਲਗਭਗ ਕਾਫੀ ਨੌਜਵਾਨ ਜਿਹੜੇ ਨਸ਼ਿਆਂ ਨਾਲ ਆਪਣੀ ਜਾਨ ਗਵਾ ਰਹੇ ਨੇ, ਘਰਾਂ ਦੇ ਘਰ ਖਾਲੀ ਹੋ ਗਏ ਨੇ। ਇੱਧਰ ਤੁਸੀਂ ਦੁਆਬੇ ਵਾਲੀ ਸਾਈਡ 'ਤੇ ਵੇਖ ਲਓ, ਅੰਮ੍ਰਿਤਸਰ ਵਾਲੀ ਸਾਈਡ 'ਤੇ ਵੇਖ ਲਓ, ਮੈਂ ਲਗਭਗ ਕਾਫੀ ਇਲਾਕਿਆਂ ਵਿੱਚ ਘੁੰਮਿਆ ਆ। Ludhiana ਵੀ ਵੇਖ ਲਓ, ਪੰਜਾਬ ਵੀ ਵੇਖ ਲਓ, ਬਠਿੰਡੇ ਵਾਲੀ ਸਾਈਡ 'ਤੇ ਚੱਲ ਜਾਓ, ਘਰਾਂ ਦੇ ਘਰ ਨਸ਼ਿਆਂ ਨਾਲ ਖਾਲੀ ਹੋ ਚੁੱਕੇ ਨੇ। ਨੌਜਵਾਨ ਜਿਹੜੇ ਨੇ ਉਹ ਲਗਭਗ ਕਾਫੀ ਤੇ ਵਿਦੇਸ਼ਾਂ ਦੀ ਧਰਤੀ 'ਤੇ ਜਾ ਚੁੱਕੇ ਨੇ, ਜਿਹੜੇ ਬਚੇ ਨੇ ਉਹ ਨਸ਼ਿਆਂ ਨਾਲ ਮਰ ਗਏ ਨੇ। ਅਤੇ ਇੱਥੇ ਰਾਜ ਸਿਰਫ ਬਾਹਰੋਂ ਆਉਣ ਵਾਲੀ ਸਟੇਟਾਂ ਦਾ ਹੋ ਚੁੱਕਿਆ। ਜਿਹੜੇ ਬਾਹਰੋਂ ਜਿਹੜੇ ਯੂਪੀ ਬਿਹਾਰ ਜਿਹੜੇ ਆ ਗਏ ਨੇ, ਉਹ ਇੱਥੋਂ ਦੇ ਬਣੇ ਨੇ। ਬਸ ਉਹਨਾਂ ਨੂੰ ਮੇਨ ਮੰਤਵ ਕੀ ਹੈ? ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਕਰਨਾ, ਗੁਰੂ ਘਰ ਦੇ ਨਾਲ ਜੋੜਨਾ, ਗੁਰੂ ਦੀ ਗੁਰਬਾਣੀ ਦੇ ਨਾਲ ਜੋੜਨਾ। ਜਦੋਂ ਕੋਈ ਵੀ ਬੱਚਾ, ਭਾਵੇਂ ਕੋਈ ਹਿੰਦੂ ਸਮਾਜ ਦਾ ਹੈ, ਮੁਸਲਮਾਨ ਸਮਾਜ ਦਾ, ਕ੍ਰਿਸਚਨ ਸਮਾਜ ਦਾ, ਉਹ ਆਪਣੇ ਧਰਮ ਵਿੱਚ, ਆਪਣੇ ਸਮਾਜ ਵਿੱਚ ਪੱਕਾ ਰਹਿ ਕੇ, ਨਸ਼ਿਆਂ ਤੋਂ ਦੂਰ ਰਹਿ ਕੇ ਆਪਣੇ ਧਰਮ ਦੇ ਕੰਮ ਕਰ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਅਸੀਂ ਅੱਜ Division No. ਸੱਤ ਦੇ ਥਾਣੇ ਦੇ ਵਿੱਚ ਕੀਰਤਨ ਕਰਨ ਆਏ ਹਾਂ। ਬਹੁਤ ਵਧੀਆ ਲੱਗਾ ਜੀ ਆ ਕੇ, ਕਿਉਂਕਿ ਥਾਣਿਆਂ ਵਿੱਚ ਵੀ ਕੀਰਤਨ ਹੋਣਾ ਚਾਹੀਦਾ ਤਾਂ ਜੋ ਇੱਥੇ ਦੇ ਜਿਹੜੇ ਮੁਲਾਜ਼ਮ ਸਾਹਿਬਾਨ ਨੇ ਉਹ ਵੀ ਗੁਰੂ ਘਰ ਦੇ ਕੀਰਤਨ ਦਾ ਲਾਹਾ ਲੈ ਸਕਣ। ਅਸੀਂ ਵੀ ਗੁਰੂ ਘਰ ਦੇ ਕੀਰਤਨ ਕਰੀਏ। ਜਦੋਂ ਇੱਥੇ ਥਾਣਿਆਂ ਵਿੱਚ ਕੀਰਤਨ ਕਰੀਦਾ ਤਾਂ ਬਹੁਤ ਵਧੀਆ ਲੱਗਦਾ ਹੈ ਅਤੇ ਤਾਂ ਜੋ ਮਨ ਨੂੰ ਅਲੱਗ ਜਿਹੀ ਫੀਲਿੰਗ ਆਉਂਦੀ ਵੀ ਥਾਣੇ ਵਿੱਚ ਵੀ ਕੀਰਤਨ ਹੁੰਦਾ ਹੈ ਅਤੇ ਕੀਰਤਨ ਕਰਨ ਦਾ ਹੋਰ ਆਨੰਦ ਬਣਦਾ ਵੀ ਜਦੋਂ ਪੁਲਿਸ ਮੁਲਾਜ਼ਮ ਸਾਡੇ ਸਾਹਮਣੇ ਕੀਰਤਨ ਸੁਣਨ ਵਾਸਤੇ ਬੈਠਣਗੇ ਅਤੇ ਅਸੀਂ ਕੀਰਤਨ ਕਰਾਂਗੇ, ਸਾਨੂੰ ਬਹੁਤ ਆਨੰਦ ਬਣੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਿਹੜਾ ਅੱਜ ਅ, ਸੁਖਮਨੀ ਸਾਹਿਬ ਦਾ ਪਾਠ ਰੱਖਿਆ ਗਿਆ ਸੁੱਖ ਸ਼ਾਂਤੀ ਲਈ, ਕੀ ਕਹਿਣਾ ਚਾਹੋਗੇ?
ਅੱਜ ਸਾਡੀ ਜ਼ੋਨ ਚਾਰ ਦੇ ਵਿੱਚ ਤੇ ਸਬ ਡਿਵੀਜ਼ਨ ਈਸਟ ਸੱਤ ਨੰਬਰ ਥਾਣੇ ਦੇ ਉੱਤੇ ਡੀਐਸਪੀ ਆਫਿਸ ਦੇ ਵਿੱਚ ਜਿਹੜਾ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ। ਇਹ ਸਾਰੇ ਕਮਿਸ਼ਨਰੇਟ ਦੀ ਪੁਲਿਸ ਲਈ ਤੇ ਪਬਲਿਕ ਦੀ ਜਿਹੜੀ ਹੈ ਉਹਨਾਂ ਦੀ ਸਿਹਤਯਾਬੀ ਲਈ ਤੇ ਕਾਨੂੰਨ ਵਿਵਸਥਾ ਠੀਕ ਰਹਿਣ ਤੇ ਉਸ ਲਈ ਜਿਹੜਾ ਇਹ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਾਇਆ। ਮੈਂ ਸਾਡੀ ਸਬ ਡਿਵੀਜ਼ਨ ਦੇ ਸਾਰੇ ਆਫੀਸਰਸ ਨੂੰ ਵਧਾਈ ਦਿੰਦਾ ਕਿ ਇਹ ਬਹੁਤ ਹੀ ਅੱਛਾ ਕੰਮ ਹੈ, ਜਿਹਦੇ ਨਾਲ ਗੁਰੂ ਦਾ ਓਟ ਆਸਰਾ ਲੈ ਕੇ ਜਿਹੜਾ ਅਸੀਂ ਆਪਣੇ ਚੰਗੇ ਤਰੀਕੇ ਨਾਲ ਡਿਊਟੀ ਨਿਭਾਈਏ ਔਰ ਅਮਨ ਸ਼ਾਂਤੀ ਬਣੀ ਰਹੇ। Thank you.
Camera person ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।